ਸੋ ਅਸੀਂ ਕਵਿਤਾ ਉਚਾਰਨ ਮੁਕਾਬਲੇ 'ਚ, ਹਿਸਟ੍ਰੋਨਿਕਸ 'ਚ, ਡਿਬੇਟ 'ਚ, ਗੀਤ ਗਜ਼ਲ 'ਚ ਕਰਮਜੀਤ ਦੇ ਨਾਲ ਅਸੀਂ ਜਾਂਦੇ ਸੀ ਔਰ ਇੰਨਾ ਕੁ ਸਾਡਾ ਉਸ ਇਲਾਕੇ 'ਚ ਬਣ ਗਿਆ ਸੀਗਾ ਵੀ ਜਿੱਥੇ ਅਸੀਂ ਜਾ ਕੇ ਆਪਦਾ ਨਾਂ ਲਿਖਾਤਾ, ਕਹਿੰਦੇ ਲੈ ਵੀ ਜਿੱਤ ਗਏ ਤਾਂ ਜਿੱਤ ਗਏ, ਹੁਣ ਇਹ ਨਹੀਂ ਛੱਡਦੇ, ਕਿਉਂਕਿ ਸਾਨੂੰ ਆਪਣੀ ਪਰਫਾਰਮੈਂਸ ਤੇ ਯਕੀਨ ਹੋ ਗਿਆ ਸੀ, ਹੋਰ ਵਧੀਆ ਹੋਈ ਜਾਂਦੀ ਸੀ। ਸੋ ਪਤਾ ਨਹੀਂ ਕਿੰਨੀਆਂ ਕੁ ਟਰੋਫੀਆਂ ਘਰੇ ਪਈਆਂ, ਪਤਾ ਨਹੀਂ ਕਿੰਨੀਆਂ ਕੁ ਸਾਡੇ ਪ੍ਰਿੰਸੀਪਲ ਸਾਹਿਬ ਦੇ ਕਮਰੇ 'ਚ ਪਈਆਂ। ਤੇ ਉਹ ਤੋਂ ਬਾਅਦ ਤਾਂ ਪ੍ਰਮਾਤਮਾ ਨੇ ਕਲਾਕਾਰ ਹੀ ਬਣਾਤੇ। ਪਲੱਸ 2 'ਚ ਪੜ੍ਹਦਾ ਸੀ ਜਦੋਂ, ਸੁਪਰਸਟਾਰ ਬਣ ਗਏ। ਫਿਰ ਉਹ ਤੋਂ ਬਾਅਦ ਪ੍ਰਮਾਤਮਾ ਨੇ ਇੱਧਰਲੇ ਪਾਸੇ ਲਿਆਂਦਾ। ਇਹ ਵੀ ਨਹੀਂ ਸੋਚਿਆ ਸੀ ਕਦੇ ਕਿ ਜਿਹੜੇ ਯੂਥ ਫੈਸਟੀਵਲਾਂ ਦੀਆਂ ਸਟੇਜਾਂ ਤੇ ਜੱਜਮੈਂਟ ਦੀ ਵੇਟ ਕਰਿਆ ਕਰਾਂਗੇ, ਉਹਨਾਂ ਯੂਥ ਫੈਸਟੀਵਲਾਂ 'ਚ ਕਦੇ ਚੀਫ ਗੈਸਟ ਵੀ ਬਣ ਕੇ ਜਾਇਆ ਕਰਾਂਗੇ। ਕੁਦਰਤ ਹੈ, ਕੁਦਰਤ, ਪਰਮਾਤਮਾ। ਤੁਸੀਂ ਵੀ ਇਹੀ ਕਰ ਸਕਦੇ ਹੋ। ਬਿਲਕੁਲ ਆਪਣਾ ਦ੍ਰਿੜ ਇਰਾਦੇ ਔਰ ਆਪਣੀ ਮੰਜ਼ਿਲ ਅਰਜੁਨ ਵਾਂਗੂ ਸਿਰਫ ਮੱਛੀ ਦੀ ਅੱਖ ਹੀ ਨਜ਼ਰ ਆਵੇ ਬਸ। ਆਪਣੇ ਗੋਲ ਤੈਅ ਕਰੋ। ਬਹੁਤ ਟੈਲੈਂਟ ਹੈ ਤੁਹਾਡੇ 'ਚ, ਚਾਹੇ ਵਕੀਲ ਬਣਨਾ ਚਾਹੁੰਦੇ ਹੋ, ਚਾਹੇ ਡਾਕਟਰ ਬਣਨਾ ਚਾਹੁੰਦੇ ਹੋ, ਇੰਜੀਨੀਅਰ ਬਣਨਾ ਚਾਹੁੰਦੇ ਹੋ, ਆਈਏਐਸ ਜਾਣਾ ਚਾਹੁੰਦੇ ਹੋ, ਆਈਪੀਐਸ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ। ਇਰਾਦਾ ਚਾਹੀਦਾ। ਕਿਸੇ ਦੇ ਕਹੇ ਤੇ ਨਹੀਂ ਹੋ ਸਕਦਾ ਇਹ ਕੰਮ ਵੀ ਉਹ ਬਣ ਜਾ। ਅੰਦਰੋਂ ਆਂਡੇ ਦੀ ਕਿਸਮਤ ਚ ਟੁੱਟਣਾ ਲਿਖਿਆ, ਆ ਗੱਲ ਨੋਟ ਕਰ ਲਿਓ। ਆਂਡੇ ਦੀ ਕਿਸਮਤ ਚ ਟੁੱਟਣਾ ਲਿਖਿਆ, ਆਂਡੇ ਨੇ ਟੁੱਟਣਾ ਹੀ ਟੁੱਟਣਾ ਹੈ। ਪਰ ਜੇ ਉਹ ਆਂਡਾ ਬਾਹਰਲੀ ਫੋਰਸ ਨਾਲ ਟੁੱਟਦਾ ਹੈ, ਤਾਂ ਉਹਦੇ ਅੰਦਰਲੀ ਜ਼ਿੰਦਗੀ ਖਤਮ। ਪਰ ਜੇ ਉਹੀ ਆਂਡਾ ਅੰਦਰਲੀ ਫੋਰਸ ਨਾਲ ਟੁੱਟਦਾ ਤਾਂ ਜ਼ਿੰਦਗੀ ਸ਼ੁਰੂ। ਇੰਨਾ ਕੁ ਫਰਕ ਹੈ ਬਸ। ਆਪਣੇ ਅੰਦਰੋਂ ਫੁੱਟੋ ਕਿ ਤੁਸੀਂ ਕੌਣ ਹੋ। ਬਾਹਰਲੀ ਫੋਰਸ ਨਾਲ ਕੁਝ ਨਹੀਂ ਹੋ ਸਕਦਾ। ਮਾਪੇ ਕਹਿਣ ਲੱਗ ਜਾਂਦੇ ਡਾਕਟਰ ਬਣ ਜਾਣ, ਸਾਰੇ ਡਾਕਟਰ ਬਣ ਕੇ ਮਰੀਜ਼ ਕੌਣ ਬਣੂਗਾ ਫਿਰ? ਜਾਂ ਮਾਪੇ ਕਹੇ ਪਾਇਲਟ ਬਣ ਜਾ, ਫਿਰ ਸਵਾਰੀਆਂ ਕੌਣ ਬਣਨਗੀਆਂ ਵੀ ਸਾਰੇ ਜਹਾਜ਼ ਚਲਾਉਣ ਲੱਗ ਗਏ। ਕਿਸੇ ਨੇ ਸਾਡੇ ਵਰਗਾ ਵੀ ਬਣਨਾ ਹੁੰਦਾ ਹੈ। ਸੋ ਇਸ ਕਰਕੇ ਅੱਜ ਜਿਹੜੇ ਬੱਚੇ ਜਿੱਤੇ ਨੇ, ਜਦੋਂ ਘਰੇ ਜਾਣਗੇ ਇਹਨਾਂ ਦੇ ਮਾਪੇ ਇਹਨਾਂ ਨੂੰ ਵਧਾਈਆਂ ਦੇਣਗੇ। ਹੋ ਸਕਦਾ ਪਹਿਲਾਂ ਇਹਨਾਂ ਦੇ ਮਾਪੇ ਇਹਨਾਂ ਨੂੰ ਇਸ ਕੰਮ ਤੋਂ ਰੋਕਦੇ ਹੋਣ ਕਿ ਬੇਟਾ ਆਪਾਂ ਨੇ ਕੀ ਲੈਣਾ ਇਹੋ ਜਿਹੇ ਕੰਮਾਂ ਤੋਂ, ਪੜ੍ਹਿਆ ਕਰੋ। ਪਰ ਨਾਲ ਨਾਲ ਆਹ ਵੀ ਜ਼ਰੂਰੀ ਹੈ।